ਫਾਜ਼ਿਲਕਾ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਹੈਰਾਨ ਤੇ ਪਰੇਸ਼ਾਨ ਹੋ ਜਾਓਗੇ ਕਿ ਕੋਈ ਕਿਸ ਕਦਰ ਤੱਕ ਇੱਕ ਫੋਨ ਦੇ ਲਈ ਪਾਗਲ ਹੋ ਸਕਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਇੱਕ ਨੌਜਵਾਨ ਨੇ ਮੋਬਾਈਲ ਫੋਨ ਟਾਇਲਟ ਵਿੱਚ ਡਿੱਗਣ ਤੇ ਜ਼ਹਿਰੀਲਾ ਪਦਾਰਥ ਨਿਗਲ ਲਿਆ। ਫੋਨ ਲਈ ਇਸ ਕਦਰ ਪਾਗਲਪਨ ਵੇਖ ਕੇ ਹਰ ਕੋਈ ਹੈਰਾਨ ਹੈ। ਜਾਣਕਾਰੀ ਮੁਤਾਬਕ ਉਕਤ ਨੌਜਵਾਨ ਪਿੰਡ ਬਣਵਾਲਾ ਹੁਨਵੰਤਾ ਵਿਖੇ ਇੱਟਾਂ ਦੇ ਭੱਠੇ ਤੇ ਕੰਮ ਕਰਦਾ ਹੈ। ਉਹ ਕੰਮ ਦੌਰਾਨ ਟਾਇਲਟ ਗਿਆ ਸੀ, ਜਿੱਥੇ ਉਹ ਫੋਨ ਚਲਾ ਰਿਹਾ ਸੀ। ਇਸ ਦੌਰਾਨ ਉਸ ਦਾ ਫੋਨ ਟਾਇਲਟ ਅੰਦਰ ਡਿੱਗ ਗਿਆ। ਨੌਜਵਾਨ ਇਸ ਗੱਲ ਤੋਂ ਇੰਨਾ ਦੁਖੀ ਹੋ ਗਿਆ ਕਿ ਉਸਨੇ ਜ਼ਹਿਰੀਲੇ ਪਦਾਰਥ ਦਾ ਸੇਵਨ ਕਰ ਲਿਆ। ਤਬੀਅਤ ਵਿਗੜਦੀ ਦੇਖ ਭੱਠਾ ਕਰਮਚਾਰੀਆਂ ਨੇ ਨੌਜਵਾਨ ਨੂੰ ਤੁਰੰਤ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਉਕਤ ਨੌਜਵਾਨ ਵੱਲੋਂ ਉਹਨਾਂ ਨੂੰ ਕੁਝ ਨਹੀਂ ਦੱਸਿਆ ਗਿਆ ਤੇ ਜ਼ਹਿਰੀਲੇ ਪਦਾਰਥ ਦਾ ਸੇਵਨ ਕਰ ਲਿਆ ਗਿਆ। ਇਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਨੌਜਵਾਨ ਦਾ ਨਵਾਂ ਮੋਬਾਈਲ ਟਾਇਲਟ ਵਿੱਚ ਡਿੱਗ ਗਿਆ ਸੀ, ਜਿਸ ਕਰਕੇ ਉਸਨੇ ਇਹ ਕਦਮ ਚੁੱਕਿਆ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਪ੍ਰਕਾਸ਼।
ਇਹਦਾ ਕੀ ਨਾਮ ਹੈ?
ਹੇਮਰਾਜ।
ਕੀ ਹੋਇਆ?
दवाई खा लिया।
ਕਿਉਂ?
वो फोन डिग गया।
ਅੱਛਾ, ਠੀਕ।
कुई में।
ਨਹੀਂ, ਕੋਈ ਕਾਰਨ?
नहीं, कारण वही है बस फोन।
20,000 का फोन गिर गया, इस कारण टेंशन।
ਫੋਨ ਵਿੱਚ। ਹੁਣ ਠੀਕ ਹੈ?
हाँ, बस ठीक है।
ਕੀ ਨਾਮ ਹੈ ਇਹਦਾ?
हेमराज।
ਕਿੱਥੋਂ ਦੇ ਰਹਿਣ ਵਾਲਾ ਹੈ?
राजस्थान के।
ਇਹ ਬਸ ਫੋਨ ਡਿੱਗਿਆ ਜਾਂਦਾ ਟੈਨਸ਼ਨ ਖੂਹੀ ਦੇ ਵਿੱਚ, ਟੈਨਸ਼ਨ ਦੇ ਵਿੱਚ, ਉਹਦੇ ਕਰਕੇ ਇਹਨੇ ਉਹ ਮੱਛਰ ਮਾਰਨੇ ਕੋਈ ਦਵਾਈ ਥੋੜੀ ਬਹੁਤ ਪੀ ਲਈ।
ਕਿੱਥੇ ਡਿੱਗਿਆ ਫੋਨ?
ਖੂਹੀ ਦੇ ਵਿੱਚ, ਫਲੱਸ਼ 'ਚ।
ਅੱਛਾ, ਇਹ ਕਿੱਥੇ ਕਰਕੇ ਮਤਲਬ ਹੋਇਆ ਕਿੱਥੇ?
ਇਹ ਆਪਣੇ ਭੱਠੇ ਲੇਬਰ ਦਾ ਕੰਮ ਕਰਦੇ ਆ।
ਕਿੱਥੇ ਭੱਠਾ ਕਿੱਥੇ ਹੈ?
ਇਹ ਸ਼੍ਰੀ ਬਾਲਾ ਜੀ ਵਾਨ ਵਾਲਿਆਂ ਨੂੰ ਤਾਂ ਫੋਨ ਓਪੋ ਦਾ ਸੀਗਾ।
ਕੋਈ ਨਵਾਂ ਨਵਾਂ ਲਿਆ ਸੀ ਹੁਣ?
ਪਹਿਲਾਂ ਨੇ ਪਿੱਛੇ ਪਿੱਛੇ ਲਿਆ, ਉਹਨੇ ਪਿੱਛੇ ਲਿਆਂਦਾ ਰਾਜਸਥਾਨ ਤੋਂ ਆਇਆ ਤਾਂ ਆਪਣੇ ਕੋਲ ਤਾਂ ਮਹੀਨਾ ਹੋ ਗਿਆ ਕੰਮ ਕੁਮ ਕਰੀ ਜਾਂਦੇ ਆ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਐਡੀ ਵੱਡੀ ਕਿੱਡੀ ਗੱਲ ਸੀਗੀ, ਇਹ ਸਟੈਪ ਚੱਕਣਾ ਪੈ ਗਿਆ?
ਬੇਵਕੂਫ ਹੈ ਕਰੀ, ਹੁਣ ਕੀ ਕਹੀਏ ਇਹਨੂੰ। ਹਾਂਜੀ, ਬੇਵਕੂਫਾਂ ਵਾਲਾ ਕੰਮ ਹੈਗਾ, ਕੀ ਇਹਦੀ ਕੋਈ ਲੰਮੀ ਚੌੜੀ ਗੱਲ ਹੀ ਨਹੀਂ ਗੀ।
ਤੁਹਾਡੇ
ਸਰ ਇਹਨੇ ਦੱਸਿਆ ਨਹੀਂ ਕੁਛ, ਦੱਸਿਆ ਹੁੰਦਾ ਤਾਂ ਸ਼ਿਕਾਇਤ ਕਰਦੇ ਆ ਕਿ ਕਹਿੰਦੇ ਹੀ ਪੁਲਿਸ ਨੂੰ ਕਹਿੰਦੇ ਆ, ਕਿਸੇ ਨੂੰ ਵੀ ਕਹਿੰਦੇ ਆ। ਸ਼ਿਕਾਇਤ ਜਾ ਕੇ ਦੱਸਦੇ ਵੀ ਅਗਰ ਫੋਨ ਗਿਰ ਗਿਆ ਕਿਤੇ ਵੀ, ਹੋਰ ਕਿਤੇ ਗਿਰ ਗਿਆ ਹੋਵੇ, ਕਿ ਸੱਚੀ ਗੱਲ ਨਾ ਦੱਸਦਾ ਹੋਵੇ, ਪਰ ਇਹ ਕਹਿੰਦਾ ਫਲੱਸ਼ 'ਚ ਗਿਰ ਗਿਆ ਕਹਿੰਦਾ।
Subscribe to One India channel and never miss an update.